ਘਰ ਵਾਲੇ ਨੇ ਆਪਣੀ ਘਰਵਾਲੀ ਵਾਸਤੇ ਬਥੇਰਾ ਕੁਝ ਕੀਤਾ, ਆਪਣੀ ਜ਼ਮੀਨ ਵੇਚਤੀ, ਪਰ ਘਰਵਾਲੀ ਨੇ ਕਦਰ ਨਹੀਂ ਪਾਈ। ਆਪਣੀ ਜ਼ਮੀਨ ਵੇਚ ਕੇ ਮੁੰਡੇ ਨੇ ਆਪਣਾ ਪੈਸਾ ਲਾ ਕੇ ਕੁੜੀ ਨੂੰ ਇੱਕ ਜੌਬ ਤੇ ਲਵਾਇਆ, ਕੰਮ ਤੇ ਲਵਾਇਆ, ਸਰਕਾਰੀ ਜੌਬ ਤੇ ਲਵਾਇਆ, ਪਰ ਕੁੜੀ ਨੇ ਉਸ ਆਪਣੇ ਹੀ ਘਰ ਵਾਲੇ ਦੀ ਇੱਜ਼ਤ ਨਹੀਂ ਕੀਤੀ। ਉਹਦੇ ਚਿੱਤੜਾਂ ਤੇ ਲੱਤ ਮਾਰੀ ਤੇ ਕਹਿੰਦੀ, ਜਾ ਆਪਦਾ ਕੰਮ ਕਰ, ਮੈਂ ਤੇਥੋਂ ਵੱਧ ਕਮਾਉਣੀ ਆ, ਤੂੰ ਮੇਰੇ ਕੋਲ ਕੀ ਲੈਣ ਆਇਆ, ਮੈਨੂੰ ਤਲਾਕ ਦੇ ਦੇ, ਮੇਰੇ ਕੋਲ ਆਉਣ ਦੀ ਲੋੜ ਨਹੀਂ, ਕਿਉਂਕਿ ਤੇਰੀ ਹੈਸੀਅਤ ਹੈ ਨਹੀਂ, ਤੂੰ ਮੇਰੇ ਜਿੰਨੇ ਪੈਸੇ ਨਹੀਂ ਕਮਾ ਰਿਹਾ। ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਆ, ਕੁੜੀਆਂ ਅਕਸਰ ਕਿਉਂ ਇਦਾਂ ਕਰਦੀਆਂ ਨੇ, ਕਿਉਂ ਮੁੰਡਿਆਂ ਦੀ ਨਹੀਂ ਸੁਣੀ ਜਾਂਦੀ, ਅਕਸਰ ਕੁੜੀਆਂ ਦੀ ਹੀ ਕਿਉਂ ਸੁਣੀ ਜਾਂਦੀ ਆ? ਜੇ ਕਸੂਰ ਹੋਵੇ ਕੁੜੀ 'ਚ ਤਾਂ ਆਪਾਂ ਮੰਨ ਲੈਂਦੇ ਆ ਵੀ ਯਾਰ ਕੁੜੀ 'ਚ ਕਸੂਰ ਨਹੀਂ ਹੈਗਾ, ਮੁੰਡੇ 'ਚ ਕਸੂਰ ਆ, ਪਰ ਮੁੰਡੇ ਨੂੰ ਹੀ ਕਿਉਂ ਝੂਠ ਪਾਇਆ ਜਾਂਦਾ? ਤੇ ਮੁੰਡੇ ਨੇ ਆਪਣੀ ਘਰਵਾਲੀ ਵਾਸਤੇ ਬਹੁਤ ਕੁਝ ਕੀਤਾ, ਬਹੁਤ ਕੁਝ ਕੀਤਾ, ਪਰ ਉਹਦਾ ਦੁੱਖ ਅੱਜ ਤੁਹਾਨੂੰ ਕੈਮਰੇ ਮੂਹਰੇ ਵੇਖਣ ਨੂੰ ਮਿਲੂਗਾ। ਉਹ ਕੈਮਰੇ ਮੂਹਰੇ ਆ ਰਿਹਾ, ਆਪਣੇ ਦੁੱਖ ਦੱਸੂਗਾ। ਤੁਹਾਡੇ ਨਾਲ ਵੀ ਇਦਾਂ ਦਾ ਨਾ ਹੋ ਜੇ, ਤੁਸੀਂ ਵੀ ਆਪਦਾ ਧਿਆਨ ਨਾਲ ਰਿਹਾ ਕਰੋ। ਤਾਂ ਹੀ ਕਹਿੰਦੇ ਹੁੰਦੇ ਆ 365 ਚਰਿੱਤਰ ਨਾਰ ਦੇ, ਸਾਰਾ ਸਾਲ ਬੰਦੇ ਨੂੰ ਮਾਰਦੇ। ਆਜੋ ਮਾੜਾ ਖਿੱਚ ਕੇ। ਠੀਕ ਆ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅਕਸਰ ਤੁਸੀਂ ਵੇਖਦੇ ਹੁੰਦੇ ਹੋ ਕਿ ਪੰਜਾਬ ਦੇ ਵਿੱਚ, ਕੱਲਾ ਪੰਜਾਬ ਦੇ ਵਿੱਚ ਨਹੀਂ, ਸਾਰੀ ਇੰਡੀਆ ਦੇ ਵਿੱਚ, ਹੋਰ ਵੀ ਕੰਟਰੀਆਂ ਦੇ ਵਿੱਚ ਜੇ ਮੰਨਿਆ ਜਾਵੇ ਤਾਂ ਕੁੜੀ ਤੇ ਮੁੰਡੇ ਦਾ ਰੌਲਾ ਅਕਸਰ ਪੈਂਦਾ ਹੀ ਰਹਿੰਦਾ। ਮਤਲਬ ਘਰ ਵਾਲੇ ਤੇ ਮੁੰਡੇ ਦਾ ਰੌਲਾ, ਕੁੜੀ ਦਾ ਤਾਂ ਘਰ ਵਾਲੇ ਦਾ ਘਰ ਵਾਲੀ ਦਾ ਰੌਲਾ ਅਕਸਰ ਪੈਂਦਾ ਹੀ ਰਹਿੰਦਾ। ਤੁਸੀਂ ਵੇਖਿਆ ਹੋਊਗਾ, ਇਹ ਕਦੇ ਖਤਮ ਨਹੀਂ ਹੋਣਾ। ਕਦੇ ਨਾ ਕਦੇ ਜਾਂ ਕੁੜੀ ਗਲਤੀ ਕਰ ਜਾਂਦੀ ਹੈ ਜਾਂ ਮੁੰਡਾ ਗਲਤ ਕਰ ਜਾਂਦਾ ਕੰਮ। ਅੱਜ ਜਿਹੜੀ ਤੁਹਾਡੇ ਕੋਲ ਮੈਂ ਖਬਰ ਲੈ ਕੇ ਆਇਆ, ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ, ਇਸ ਇਨਸਾਨ ਨੂੰ ਜਿਹੜਾ ਸਾਡੇ ਨਾਲ ਖੜਾ, ਗੱਲਬਾਤ ਇਹਦੇ ਨਾਲ ਕਰਾਂਗੇ ਵੀ ਗੱਲ ਹੋਈ ਕੀ ਆ, ਸਾਰਾ ਮਸਲਾ ਕੀ ਹੋਇਆ, ਵੀ ਕਿਉਂ ਇਹ ਕੈਮਰੇ ਮੂਹਰੇ ਇਹਨੂੰ ਆਉਣਾ ਪਿਆ, ਸਾਰੀ ਗੱਲਬਾਤ ਕਰਾਂਗੇ ਬਾਈ ਨਾਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ ਬਾਈ?
ਬਈ ਗੱਲ ਇਹ ਆ ਬਈ ਯਾਰ, ਜਦੋਂ ਕਿਸੇ ਦੀ ਖਾਤਰ ਆਪਾਂ ਸਭ ਕੁਝ ਕੀਤਾ ਹੋਵੇ ਨਾ, ਕੁਰਬਾਨ ਕਰ ਦਈਏ, ਤੇ ਜਦੋਂ ਬੰਦਾ ਐਨ ਮੌਕੇ ਤੇ ਆਪਾਂ ਨੂੰ ਪੌੜੀ ਚੜ੍ਹਾ ਕੇ ਪੌੜੀ ਤੇ ਆਖਰੀ ਟੰਬੇ ਤੇ ਪੌੜੀ ਚੱਕ ਲੇ, ਤੇ ਉਦੋਂ ਦੁੱਖ ਆਉਂਦਾ। ਬਈ ਸਾਡਾ ਵਿਆਹ ਹੋਏ ਨੂੰ 2 ਸਾਲ ਹੋ ਗਏ ਬਈ। ਜਦੋਂ 2 ਸਾਲ ਹੋ ਗਏ ਵਿਆਹ ਹੋਏ ਨੂੰ ਵੀ ਅਸੀਂ ਸਾਡੇ 'ਚ ਇੰਨੇ ਕੁ ਪਿਆਰ ਰਿਲੇਸ਼ਨ ਸੀਗਾ ਹਨਾ, ਵੀ ਪੂਰਾ ਅਸੀਂ ਦੁੱਖ ਸੁੱਖ ਦੇ ਇੱਕ ਦੂਜੇ ਦੇ ਸਾਥੀ ਸੀਗੇ। ਤੇ ਵੀ ਮੈਨੂੰ ਇਹ ਐਂ ਕਹਿੰਦੀ ਰਹਿੰਦੀ ਸੀ, ਕਹਿੰਦੀ ਮੇਰਾ ਇੱਕ ਡ੍ਰੀਮ ਸੀਗਾ, ਵੀ ਸੁਪਨਾ ਸੀ ਮੇਰਾ ਵੀ ਮੈਂ ਸਰਕਾਰੀ ਨੌਕਰੀ ਤੇ ਲੱਗਣਾ। ਤੇ ਮੈਂ ਪੁੱਛਿਆ, ਮੈਂ ਕਿਹਾ ਵੀ ਤੂੰ ਪੜ੍ਹੀ ਤਾਂ ਘੱਟ ਆ ਹਨਾ, ਤੇਰੀ ਬੀਏ ਕੀਤੀ, ਵੀ ਬੀਏ 'ਚ ਤੈਨੂੰ ਸਰਕਾਰੀ ਨੌਕਰੀ ਕਿੱਥੋਂ ਮਿਲ ਜੂਗੀ, ਇੰਨੇ ਪੜ੍ਹੇ ਪੜ੍ਹੇ ਲੋਕ ਤੁਰੇ ਫਿਰਦੇ ਆ। ਤੇ ਕਹਿੰਦੀ ਵੀ ਨਹੀਂ, ਵੀ ਮੇਰਾ ਸੁਪਨਾ, ਜੇ ਤੁਸੀਂ ਪੂਰਾ ਕਰ ਦੋਗੇ ਤਾਂ ਮੈਂ ਸਾਰੀ ਜ਼ਿੰਦਗੀ ਤੁਹਾਡੇ ਅਹਿਸਾਨਮੰਦ ਰਹੂੰਗੀ, ਮੈਨੂੰ ਵੀ ਐਂ ਹੋ ਜੂ ਵੀ ਮੇਰਾ ਘਰ ਵਾਲਾ ਐਂ ਕੀਤਾ, ਐਂ ਕੀਤਾ। ਮੈਨੂੰ ਵੀ ਜਾਣੀ ਕਿ ਇਮੋਸ਼ਨਲ ਬਹੁਤ ਕੀਤਾ ਹਨਾ। ਮੈਂ ਕੀ ਕੀਤਾ ਬਈ ਯਾਰ, ਮੇਰੇ ਕੋਲ ਜ਼ਮੀਨ ਸੀਗੀ ਇੱਕ ਕਿੱਲਾ, ਸਵਾ ਕਿੱਲਾ, ਡੇਢ ਕਿੱਲਾ ਹਨਾ। ਤੇ ਮੈਂ ਕੀ ਕੀਤਾ ਬਈ, ਉਹ ਮੈਂ ਕਰਕੇ ਹੌਲੀ ਹੌਲੀ ਦੇ ਵੇਚ ਕੇ ਉਹਦੀਆਂ ਜਾਅਲੀ ਡਿਗਰੀਆਂ ਬਣਾ ਕੇ ਜਿੰਨਾ ਵੀ ਕੁਛ ਉਹਦਾ ਤਿਆਰ ਕਰਨ ਵਾਲਾ ਸੀ ਕਰਕੇ ਤੇ ਦੇ ਕੇ ਪੈਸੇ ਬਈ ਮੈਂ ਨੌਕਰੀ ਤੇ ਲਵਾਤਾ। ਜਦੋਂ ਨੌਕਰੀ ਤੇ ਲੱਗ ਗਈ, ਜਦੋਂ ਸਾਰਾ ਕੁਝ ਓਕੇ ਹੋ ਗਿਆ ਹਨਾ, ਜਦੋਂ ਨੌਕਰੀ ਤੇ ਲੱਗ ਗਈ, ਉਦੋਂ ਬਾਅਦ ਕੀ ਹੋਇਆ, 4-5 ਮਹੀਨੇ ਤਾਂ ਅਸੀਂ ਵਧੀਆ ਰਹਿੰਦੇ ਆ ਵੀ ਵਧੀਆ ਆਉਂਦੀ ਆ ਘਰੇ ਤਨਖਾਹ ਆਉਂਦੀ ਆ ਹਨਾ, 40 30 40 ਹਜ਼ਾਰ 40,000 ਤਨਖਾਹ ਸੀਗੀ, 10,000 ਰੁਪਇਆ ਆਪਦੇ ਕੋਲੇ ਰੱਖ ਕੇ 30 ਮੈਨੂੰ ਫੜਾ ਦਿੰਦੀ ਸੀ ਵੀ ਆਪਾਂ ਕੁਛ ਨਾ ਕੁਛ ਬਣਾਉਣਾ। ਜਦੋਂ 4 ਕੁ ਮਹੀਨੇ ਲੰਘਦੇ ਆ, 5 ਮਹੀਨੇ ਲੰਘਦੇ, ਬਈ ਮੈਂ ਵੀ ਕੰਮ ਕਰਦਾ, ਮੈਂ ਕਿਹੜਾ ਵਿਹਲਾ ਸੀਗਾ। ਪਰ ਇਹਦੇ ਨਾਲ ਜਿਵੇਂ ਆਪਾਂ ਟੋਨ ਬਦਲ ਜਾਂਦਾ ਹੁੰਦਾ ਬੰਦਾ ਹਨਾ, ਇਹਦੀ ਟੋਨ ਬਦਲ ਗਈ। ਜਦੋਂ ਪੰਜਵੇਂ ਮਹੀਨੇ ਮੈਨੂੰ ਨਾ ਕੋਈ ਤਨਖਾਹ ਦਿੱਤੀ ਨਾ ਕੋਈ ਹੋਰ ਹਨਾ, ਤੇ ਮੈਂ ਕਿਹਾ ਵੀ ਤੈਨੂੰ ਤਨਖਾਹ ਨਹੀਂ ਮਿਲੀ? ਕਹਿੰਦੀ ਨਹੀਂ। ਚੱਲ ਮੈਂ ਕਿਹਾ ਕੋਈ ਨਹੀਂ, ਲੇਟ ਫੇਟ ਹੋ ਗਈ ਹੋਣੀ ਹਨਾ। ਜਦੋਂ ਛੇਵੇਂ ਮਹੀਨੇ ਜਦੋਂ ਫੇਰ ਪੁੱਛਿਆ, ਮੈਂ ਕਿਹਾ ਵੀ ਹੁਣ ਤਾਂ ਤਨਖਾਹ ਮਿਲ ਗਈ ਹੋਣੀ ਆ। ਕਹਿੰਦੀ ਮੈਂ ਤੈਨੂੰ ਤਨਖਾਹ ਕਿਉਂ ਦੇਵਾਂ? ਮੈਂ ਕਿਹਾ ਕਿਉਂ? ਕਹਿੰਦੀ ਤਨਖਾਹ ਮੇਰੀ ਆ, ਨੌਕਰੀ ਮੈਂ ਕਰਦੀ ਆ, ਤੈਨੂੰ ਮੈਂ ਕਿਉਂ ਦੇਵਾਂ? ਮੈਂ ਕਿਹਾ ਵੀ ਮੇਰੀ ਤਾਂ ਗੱਲ ਸੁਣ, ਚੱਲ ਮੈਨੂੰ ਤਨਖਾਹ ਨਹੀਂ ਦੇਣੀ ਤੇ ਮੈਂ ਕਿਹਾ ਵੀ ਤੇਰੀ ਖਾਤਰ ਹੀ ਮੈਂ ਜ਼ਮੀਨ ਵੇਚੀ ਆ, ਮੇਰਾ ਵਧੀਆ ਗੁਜ਼ਾਰਾ ਹੋਈ ਜਾਂਦਾ ਸੀ ਵੀ ਉੱਥੇ ਮੈਂ ਤਾਂ ਕਣਕ ਝੋਨਾ ਸਾਰਾ ਕੁਝ ਹੀ ਹੁੰਦਾ ਸੀ ਮੇਰਾ, ਤੇਰੀ ਖਾਤਰ ਮੈਂ ਜੋ ਕੁਝ ਕੀਤਾ ਤੇਰੀ ਖਾਤਰ ਕੀਤਾ। ਕਹਿੰਦੀ ਮੈਂ ਤਾਂ ਬੇਰੁਜ਼ਗਾਰ ਦੇ ਪੱਲੇ ਪੈ ਗਈ। ਮੈਂ ਕਿਹਾ ਬੇਰੁਜ਼ਗਾਰ ਉਦੇ ਬੇਰੁਜ਼ਗਾਰ ਰੁਜ਼ਗਾਰ ਨਹੀਂ ਸੀ ਜਦੋਂ ਤੂੰ ਮੇਰੇ ਨਾਲ ਵਿਆਹ ਕਰਾਇਆ, ਤੂੰ ਕਿਹੜਾ ਤੇ ਜੌਬ ਤੇ ਸੀਗੀ? ਤੇ ਜੌਬ ਤੇ ਕਹਿੰਦਾ ਮੈਂ ਕਿਹਾ ਜੇ ਤੇਰੀ ਲੱਗਣ ਦੀ ਮਿਹਰਬਾਨੀ ਆ, ਉਹ 90% ਮੇਰੀ ਆ, ਜਿਹਨੇ ਮੈਂ ਆਪਦਾ ਸਾਰਾ ਕੁਝ ਤੇਥੋਂ ਕੁਰਬਾਨ ਕਰਤਾ। ਕਹਿੰਦੀ ਹਾਂ ਹਾਂ ਤੂੰ ਮੈਨੂੰ ਸੁਣਾਉਣਾ, ਤੂੰ ਮੈਨੂੰ ਐਂ ਕਰਦਾ ਫਲਾਨਾ ਕਰਦਾ। ਜਿਵੇਂ ਹੁਣ ਪਹਿਲਾਂ ਜਦੋਂ ਕੋਈ ਬੰਦਾ ਛੱਡਣ ਤੇ ਆ ਜਾਏ ਜਾਂ ਪਾਸਾ ਵੱਟਣ ਤੇ ਆ ਜਾਏ ਨਾ, ਉਦੋਂ ਇਹ ਚੀਜ਼ਾਂ ਕਰਨ ਲੱਗ ਜਾਂਦਾ। ਜਦੋਂ ਭਾਈ ਇਹ ਹਟੀ ਨਹੀਂ ਹਟੀ ਨਹੀਂ, ਤੇ ਸੱਤਵੇਂ ਮਹੀਨੇ ਮੈਨੂੰ ਕਹਿੰਦੀ ਵੀ ਮੈਂ ਤਾਂ ਤੇਥੋਂ ਡਿਵੋਰਸ ਲੈਣਾ, ਮੈਂ ਤੇਰੇ ਨਾਲ ਰਹਿ ਨਹੀਂ ਸਕਦੀ। ਮੈਂ ਕਿਹਾ ਵੀ ਇਹ ਚੀਜ਼ਾਂ ਚੰਗੀਆਂ ਨਹੀਂ ਹੁੰਦੀਆਂ, ਜੇ ਤੇਰੀ ਖਾਤਰ ਮੈਂ ਇੰਨਾ ਕੁਝ ਕਰ ਸਕਦਾ ਨਾ, ਤਾਂ ਮੈਂ ਕਿਹਾ ਮੈਂ ਉਲਟ ਹੋ ਗਿਆ, ਮੈਂ ਬਹੁਤ ਕੁਝ ਫੇਰ ਵੀ ਕਰ ਦੂੰਗਾ। ਤੇ ਕਹਿੰਦੀ ਐਂ ਤਾਂ ਤੂੰ ਕਿਵੇਂ ਕਰ ਦੇਂਗਾ, ਮੈਨੂੰ ਤਾਂ ਹੁਣ ਨੌਕਰੀ ਮਿਲੀ ਵੀ ਆ, ਫਲਾਨਾ ਹੋਇਆ ਧਮਕਾ ਹੈਗਾ, ਤੇਰਾ ਮੇਰਾ ਮੇਲ ਹੀ ਕੋਈ ਨਹੀਂ, ਤੂੰ ਤਾਂ ਬੇਰੁਜ਼ਗਾਰ ਆ, ਮੈਂ ਪੜ੍ਹੀ ਲਿਖੀ ਸੀ, ਮੈਨੂੰ ਨੌਕਰੀ ਮਿਲ ਗਈ, ਮੈਂ ਤੇਰੇ ਝੁੱਡੂ ਦੇ ਕਿੱਥੇ ਪੱਲੇ ਪੈ ਗਈ। ਹੁੰਦੀ ਹੁੰਦੀ ਬਈ ਜਦੋਂ ਥੋੜਾ ਟਾਈਮ ਲੰਘਦਾ ਨਾ, ਤੇ ਜਦੋਂ ਇਹ ਹਟਦੀ ਨਹੀਂ ਹਟਦੀ ਨਹੀਂ ਹਨਾ, ਮੈਨੂੰ ਮੁੜ ਕੇ ਪੱਕਾ ਹੀ ਮੈਨੂੰ ਕਹਿੰਦੀ ਮੈਂ ਤਾਂ ਤੇਥੋਂ ਤਲਾਕ ਲੈਣਾ। ਮੈਂ ਕਿਹਾ ਚੱਲ ਕੋਈ ਨਹੀਂ ਲੈ ਲਈ ਤਲਾਕ। ਬਾਈ ਫਿਰ ਮੈਂ ਜਿੰਨਾ A to Z ਚੀਜ਼ਾਂ ਬਣਾਈਆਂ ਸੀਗੀਆਂ, ਸਾਰੀਆਂ A to Z ਕਰਕੇ ਇਕੱਠੀਆਂ ਤੇ ਮੈਂ ਪੇਸ਼ ਕਰਤੀਆਂ ਜਿੱਥੇ ਇਹ ਨੌਕਰੀ ਤੇ ਲੱਗੀ ਵੀ ਸੀਗੀ। ਜਦੋਂ ਨੌਕਰੀ ਤੇ ਲੱਗੀ ਵੀ ਸੀਗੀ ਤੇ ਜਦੋਂ ਪਤਾ ਲੱਗਿਆ ਉਹਨਾਂ ਨੂੰ ਵੀ ਇਹਦਾ ਸਾਰਾ ਕੁਝ ਜਾਅਲੀ, ਇਹਨੇ ਡਿਗਰੀਆਂ ਡੁਗਰੀਆਂ ਬਣਾ ਕੇ ਸਾਰਾ ਕੁਝ A to Z ਕੀਤਾ ਸੀ, ਤੇ ਬਈ ਉਹਨਾਂ ਨੇ ਕੀ ਕੀਤਾ, ਡੂਢ ਕੁ ਮਹੀਨੇ ਬਾਅਦ ਇਹਨੂੰ ਮੁਅੱਤਲ ਕਰਤਾ, ਮੰਨ ਕੇ ਚੱਲੇ ਇਹਨੂੰ ਸਸਪੈਂਡ ਕਰਤਾ ਤੇ ਵੀ ਨੌਕਰੀ ਤੋਂ ਲਾਤਾ ਹਨਾ। ਮੁੜ ਕੇ ਮਾਰੇ ਚੀਕਾਂ ਵੀ ਤੂੰ ਮੈਨੂੰ ਨੌਕਰੀ ਤੋਂ ਲਵਾਤਾ, ਫਲਾਨਾ ਕਰਤਾ, ਧਮਕਾ ਕਰਤਾ। ਮੈਂ ਕਿਹਾ ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀਗਾ, ਜਦੋਂ ਮੈਂ ਤੇਰੀ ਖਾਤਰ ਇੰਨਾ ਕੁਝ ਕਰ ਸਕਦਾ ਨਾ, ਤੇ ਮੈਂ ਕਿਹਾ ਜੇ ਤੂੰ ਆਹ ਕੰਮ ਤੇ ਹੋ ਗਈ ਤਾਂ ਮੈਂ ਪੁੱਠਾ ਵੀ ਚੱਲਣ ਲੱਗਿਆ ਮਿੰਟ ਮਾਰੂੰਗਾ।
ਸਹੀ ਹੈ।
ਠੀਕ ਹੈ ਨਾ। ਪਰ ਉਦੋਂ ਬਾਅਦ ਬਈ ਮੇਰਾ ਜੀਅ ਨਹੀਂ ਸੀ ਕਰਦਾ ਇਹ ਕੰਮ ਕਰਨ ਨੂੰ, ਪਰ ਜਦੋਂ ਬੰਦਾ ਬਈ ਇੱਕ ਪੁੱਠਾ ਜਦੋਂ ਆਪਾਂ ਨੂੰ ਬੰਦਾ ਤੈਨੂੰ ਗੱਲਾਂ ਮੰਨ ਲਾ ਕਹਿਣ ਲੱਗ ਜੇ, ਉੱਥੇ ਫਿਰ ਗੁੱਸਾ ਆਉਂਦਾ। ਇੱਕ ਪਾਸੇ ਤਾਂ ਬੰਦੇ ਨੇ ਇੰਨਾ ਪਿਆਰ ਕੀਤਾ ਹੋਵੇ, ਉਹਦੀ ਖਾਤਰ ਇੰਨੀ ਮੰਨ ਲਾ ਮੈਂ ਆਪਦੀ ਜਾਇਦਾਦ ਵੀ ਸਾਰੀ ਖਰਾਬ ਕਰਤੀ ਉਹਦੇ ਪਿੱਛੇ ਲੱਗ ਕੇ ਨਾ। ਨਹੀਂ ਮੈਂ ਅੱਜ ਆਪਦੇ ਟਾਈਮ ਤੇ ਬਈ ਆਪਦਾ ਸੈੱਟ ਸੀ ਕੰਮ, ਤੇ ਕਿੱਥੇ ਮੈਨੂੰ ਅੱਜ ਬੰਦੇ ਨੂੰ ਦਿਹਾੜੀ ਕਰਨ ਤੇ ਮਜਬੂਰ ਕਰਤਾ। ਤੇ ਕਿੱਥੇ ਮੈਂ ਆਪਦੇ ਚੱਲ ਖੇਤੀ ਕਰਦਾ ਸੀ, ਜਿੰਨੀ ਮੇਰੀ ਸੀ ਕੋਲ ਸੀਗੀ ਕੋਈ 2-4 ਕਿੱਲੇ ਹੋਰ ਠੇਕੇ ਤੇ ਲੈ ਲੈਂਦਾ ਸੀ, ਮੇਰਾ ਵਧੀਆ ਗੁਜ਼ਾਰਾ ਹੋਈ ਜਾਂਦਾ ਸੀਗਾ। ਤੇ ਕਿੱਥੇ ਇਹ ਬੰਦੇ ਨੇ ਮੇਰੇ ਨਾਲ ਐਂ ਕੀਤੀ। ਫਿਰ ਜਦੋਂ ਮੁੜ ਕੇ ਹੁਣ ਨੌਕਰੀ ਤੋਂ ਲਹਿ ਗਈ, ਹੁਣ ਮੇਰੇ ਤੇ ਉਲਟਾ ਪੁੱਠੀਆਂ ਪਾੜਤਾਂ ਇਹ ਬਣਾਉਂਦੀ ਆ। ਹੁਣ ਕਹਿੰਦੀ ਹੁਣ ਮੈਂ ਤੇਰੇ ਤੋਂ ਤਲਾਕ ਵੀ ਨਹੀਂ ਲੈਣਾ, ਤੇਰੇ ਤੇ ਪਰਚਾ ਪਾਉਂਗੀ।
ਤੇ ਗੱਲਬਾਤ ਨਹੀਂ ਕੀਤੀ ਤੂੰ ਕਿਸੇ ਨਾਲ ਵੀ? ਕਿਸੇ ਪੰਚਾਇਤ ਨਾਲ ਕੀਤੀ ਹੋਵੇ ਜਾਂ ਰਿਸ਼ਤੇਦਾਰਾਂ ਨਾਲ ਕੀਤੀ ਹੋਵੇ ਜਾਂ ਆਪਦੇ ਪਰਿਵਾਰ ਨਾਲ ਜਾਂ ਸੱਸ ਸਹੁਰੇ ਨਾਲ ਗੱਲਬਾਤ ਕੀਤੀ ਹੋਵੇ?
ਬਈ ਮੇਰੀ ਗੱਲ ਸੁਣ, ਜਦੋਂ ਸੱਸ ਸਹੁਰੇ ਤਾਂ ਮੇਰੇ ਉਦੋਂ ਹੀ ਬਦਲ ਗਏ ਸੀ ਜਦੋਂ ਇਹ ਰੁਪਈਆ ਸਾਰਾ ਪੰਜਵੇਂ ਮਹੀਨੇ ਛੇਵੇਂ ਮਹੀਨੇ ਦੀ ਤਨਖਾਹ ਉਹਨਾਂ ਨੂੰ ਦੇਣ ਲੱਗ ਗਈ। ਠੀਕ ਆ, ਇਹਨਾਂ ਨੂੰ ਉਹਨਾਂ ਨੂੰ ਵੀ
ਉਹ ਖੁਸ਼ ਸੀਗੇ ਇਹ ਗੱਲ ਤੋਂ ਵੀ ਉਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਤੂੰ ਆਪਦਾ ਘਰ ਵਸਾ, ਕਿਤੇ ਉਹ ਆਪਦਾ ਘਰ ਵਸਾਉਣ ਲੱਗ ਗਏ।
ਪੈਸਾ ਕਿਹਨੇ ਤੇ ਅੱਗੇ ਬਈ, ਪੈਸੇ ਪਿੱਛੇ ਤਾਂ ਬੰਦਾ ਅੱਜ ਕੱਲ੍ਹ ਕੀ ਕੁਛ ਕਰੀ ਜਾਂਦੇ ਹਨਾ। ਮੈਂ ਇਹਨੂੰ ਇਹੀ ਗੱਲ ਸਮਝਾਈ ਸੀ, ਮੈਂ ਕਿਹਾ ਮੈਂ ਤੈਨੂੰ ਇਹ ਨਹੀਂ ਗੱਲ ਕਹਿੰਦਾ ਤੂੰ ਉਹਨਾਂ ਦੀ ਮਦਦ ਨਾ ਕਰ, ਦੇ ਕੋਈ ਚੱਕਰ ਨਹੀਂ ਹਨਾ, ਵੀ ਜੇ ਤੈਨੂੰ 40,000 ਤੇਰੀ ਨੌਕਰੀ ਤਨਖਾਹ ਗਈ ਕੋਈ ਨਹੀਂ, 10-15 ਹਜ਼ਾਰ ਤੂੰ ਉਹਦੇ ਮਾਂ ਪਿਓ ਨੂੰ ਦੇ ਦੇ, ਚੱਲ ਬਜ਼ੁਰਗ ਆ ਆਪਦਾ ਟਾਈਮ ਪਾਸ ਕਰ ਲੈਣਗੇ। ਪਰ ਮੈਂ ਇਹ ਨਹੀਂ ਚੀਜ਼ਾਂ ਚਾਹੁੰਦਾ। ਪਰ ਬਈ ਜਿਹੜੇ ਬੰਦਿਆਂ ਦੀ ਖਾਤਰ ਮੈਂ ਉਹਦੀ ਆਪਦੇ ਸੱਸ ਸਹੁਰੇ ਦੀ ਖਾਤਰ ਮੈਂ ਇੰਨਾ ਸੋਚਿਆ ਸੀਗਾ, ਉਹ ਵੀ ਮੇਰੇ ਵਿਰੁੱਧ ਸਾਜ਼ਿਸ਼ਾਂ ਘੜਨ ਲੱਗ ਗਏ ਯਾਰ। ਠੀਕ ਆ, ਉਹ ਇਹਨੂੰ ਕੁੜੀ ਨੂੰ ਕਹਿਣ ਲੱਗ ਗਏ ਵੀ ਤੂੰ ਤਲਾਕ ਦੇ ਦੇ ਇਹਨੂੰ। ਤੇ ਮੇਰੇ ਮੁੜ ਕੇ ਸੱਸ ਸਹੁਰਾ ਕਹਿਣ ਲੱਗ ਗਏ ਹਨਾ ਵੀ ਤੂੰ ਇਹ ਤੋਂ ਮਲੰਗ ਤੋਂ ਕੀ ਲੈਣਾ, ਤੂੰ ਛੱਡ ਕੇ ਪਰੇ ਕਰ, ਵੀ ਤੂੰ ਇਹੋ ਜਿਹਾ ਇਹ ਇਹੋ ਜਿਹੇ ਬੰਦੇ ਹੀ ਹੁੰਦੇ ਆ, ਇਹ ਐਂ ਹੁੰਦਾ ਫਲਾਨਾ ਹੁੰਦਾ ਧਮਕਾ ਹੁੰਦਾ। ਬਈ ਮੈਂ ਇੱਕ ਚੀਜ਼ ਹੀ ਪੁੱਛਣਾ ਚਾਹੁੰਦਾ ਸੀ ਉਹਨਾਂ ਦੇ ਆਪਦੇ ਮੈਂ ਸੱਸ ਸਹੁਰੇ ਤੋਂ ਵੀ ਮੇਰੇ ਪਿਆਰ 'ਚ ਕਿੱਥੇ ਕਮੀ ਰਹਿ ਗਈ? ਕਿ ਸਾਡੇ ਪਿਆਰ 'ਚ ਪਹਿਲਾਂ ਬਈ ਪੈਸਾ ਹੈ ਨਹੀਂ ਸੀ ਵੀ ਮੈਂ ਕਮਾਉਂਦਾ ਸੀਗਾ ਤਾਂ ਕਰਕੇ ਸੀ ਹਨਾ, ਵੀ ਇੱਕ ਬੰਦਾ ਜੇ ਨੌਕਰੀ ਤੇ ਲੱਗਿਆ ਹੋਵੇ ਉਹ ਸਾਰੇ ਪਰਿਵਾਰ ਨੂੰ ਪਾਲ ਸਕਦਾ। ਜੇ ਇੱਕ ਜਨਾਨੀ ਕੰਮ ਤੇ ਲੱਗ ਗਈ ਤੇ ਕੀ ਗੱਲ ਵੀ ਉਹ ਆਪਦੇ ਘਰ ਵਾਲੇ ਨੂੰ ਨਹੀਂ ਯਾਰ ਪਾਲ ਸਕਦੀ? ਠੀਕ ਹੈ ਨਾ। ਉਦੋਂ ਉਹ ਕੀ ਕਹਿਣ ਲੱਗ ਜਾਂਦੀ ਹੁੰਦੀ ਹੈ, ਮੈਂ ਨੌਕਰੀ ਤੇ ਲੱਗੀ ਹਾਂ ਤੂੰ ਵਿਹਲਾ। ਤੇ ਜਦੋਂ ਬੰਦਾ ਲੱਗਿਆ ਹੁੰਦਾ ਯਾਰ, ਬੰਦਾ ਹਰ ਚੀਜ਼ ਆਪਦੀ ਘਰ ਦੀ ਲੋੜ ਪੂਰੀ ਕਰਦਾ, ਆਪਦੀਆਂ ਵੀ ਕਰਦਾ, ਗਾਂਹ ਹੋ ਸਕਦਾ ਉਹਦੇ ਸੱਸ ਸਹੁਰੇ ਦੀ ਵੀ ਕਰੇ। ਤੇ ਇਹ ਚੀਜ਼ ਮੈਂ ਕਿਹਾ ਵੀ ਹੁਣ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਜਦੋਂ ਮੈਂ ਖੇਤੀ ਕਰਦਾ ਸੀ, ਕਹਿੰਦੀ ਹਾਂ। ਮੈਂ ਕਿਹਾ ਤੂੰ ਕਹਿੰਦੀ ਸੀ ਵੀ ਮੇਰਾ ਭਰਾ ਭਰਜਾਈ ਆ ਉਹ ਅੱਡ ਹੋਏ ਵੇ ਆ, ਵੀ ਉਹਨਾਂ ਨਾਲ ਮੇਰੇ ਮਾਂ ਪਿਓ ਦੀ ਬਣਦੀ ਨਹੀਂ, ਵੀ ਉਹ ਵਿਚਾਰੇ ਬਜ਼ੁਰਗ ਆ, ਉਹਨਾਂ ਤੋਂ ਖਰਚਾ ਨਹੀਂ ਪੂਰਾ ਹੁੰਦਾ। ਮੈਂ ਕਿਹਾ ਤੂੰ ਯਕੀਨ ਮੰਨੇ, ਮੈਂ ਕਣਕ ਵੀ ਮੈਂ ਸੁੱਟ ਕੇ ਆਉਂਦਾ ਰਿਹਾ ਉੱਥੇ, 3 ਕੁਇੰਟਲ 4 ਕੁਇੰਟਲ ਜਿੰਨੀ ਹੁੰਦੀ ਸੀ ਸਾਲ ਦਾ ਖਰਚਾ ਹੁੰਦਾ ਸੀ ਉਹਨਾਂ ਦਾ ਹਨਾ, ਉਹ ਵੀ ਮੈਂ ਦਿੰਦਾ ਸੀ। ਫਿਰ ਬਾਕੀ ਬਾਈ ਉਹਨਾਂ ਦੀ ਜਿਹੜੀ ਦਵਾਈ ਦੱਪੇ ਦਾ ਹੁੰਦਾ ਸੀ ਉਹ ਵੀ ਮੈਂ ਕਰਦਾ ਸੀ, ਜਿੰਨਾ ਵੀ ਹੁੰਦਾ ਸੀ ਮੈਥੋਂ ਲੋੜ ਹੁੰਦੀ ਸੀ ਮੈਂ ਉਨੀ ਕੁ ਕਰਦਾ ਸੀਗਾ। ਠੀਕ ਆ, ਜਦੋਂ ਮੁੜ ਕੇ ਨੌਕਰੀ ਤੇ ਲੱਗ ਗਈ, ਮੈਨੂੰ ਪਿੱਛੇ ਉਹਨਾਂ ਨੇ ਇਹਨੂੰ ਉਂਗਲ ਲਾਤੀ, ਮੈਨੂੰ ਪਿੱਛੇ ਸੁੱਟਤਾ ਵੀ ਮੈਂ ਕਿੱਥੇ ਮਾੜਾ ਕਰਤਾ ਸੀ। ਮੈਨੂੰ ਹੁਣ ਇਹ ਚੀਜ਼ ਦਾ ਨਹੀਂ ਸੀ ਪਤਾ ਲੱਗਿਆ ਵੀ ਇੱਕ ਪਾਸੇ ਮੈਂ ਆਪਦੀ ਜਾਇਦਾਦ ਵੀ ਗਵਾ ਲਈ, ਮੈਂ ਆਪਦਾ ਪਰਿਵਾਰ ਵੀ ਗਵਾ ਲਿਆ, ਬਾਈ ਮੈਂ ਆਪਦਾ ਸਾਰਾ ਕੁਝ ਹੀ ਗਵਾ ਲਿਆ। ਠੀਕ ਆ, ਇੱਕ ਆਪਦੀ ਹੈਂਕੜ ਸੀ, ਉਹਨੇ ਆਪਦੀ ਹੈਂਕੜ ਰੱਖੀ, ਤੇ ਜਿਹੜੇ ਮੇਰੇ ਮਾਂ ਪਿਓ ਨੇ ਸੱਸ ਸਹੁਰੇ ਨੇ ਉਹਨੂੰ ਸਮਝਾਉਣਾ ਸੀਗਾ, ਉਹੀ ਉਹਨਾਂ ਨੂੰ ਉਂਗਲਾਂ ਲਾ ਕੇ ਤਲਾਕ ਦਵਾਉਂਦੇ।
ਤੇਰੇ ਮਾਂ ਪਿਓ ਦਾ ਕੀ ਵਿਊ ਸੀਗਾ?
ਮੇਰੇ ਮਾਂ ਪਿਓ ਨੇ ਤਾਂ ਕੁਝ ਨਹੀਂ ਕਿਹਾ ਬਾਈ। ਉਹ ਕਹਿੰਦੇ ਬਾਈ ਅਸੀਂ ਪਹਿਲਾਂ ਵੀ ਤੇਰੀ ਖਾਤਰ ਜੋ ਕੁਝ ਕੀਤਾ ਸੀ ਤੁਹਾਡੇ ਪਰਿਵਾਰ ਦੀ ਖਾਤਰ ਕੀਤਾ ਸੀਗਾ, ਹੁਣ ਵੀ ਤੁਹਾਨੂੰ, ਹੁਣ ਕੁੜੀ ਨੂੰ ਵੀ ਉਹਨੇ ਹੁਣ ਵੀ ਕਿਹਾ ਸੀ ਵੀ ਚੱਲ ਭਾਈ ਜਿਹੜਾ ਕੁਝ ਹੋ ਗਿਆ ਹੋ ਗਿਆ, ਹੁਣ ਵੀ ਤੁਸੀਂ ਆਪਦਾ ਬੰਦਿਆਂ ਵਾਂਗੂ ਰਹਿ ਲਓ, ਠੀਕ ਆ ਨਾ। ਨੌਕਰੀ ਦਾ ਕੀ ਆ, ਉਹ ਤਾਂ ਫੇਰ ਜੇ ਕੋਈ ਨਾ ਹੋ ਤੁਸੀਂ ਪ੍ਰਾਈਵੇਟ ਕਰ ਲਓ। ਜਦੋਂ ਬੰਦਾ ਮੀਆਂ ਬੀਵੀ ਜਦੋਂ ਦੋਨੇ ਇੱਕ ਸਹੀ ਚੱਲਣ ਨਾ ਤੇ ਰਾਜੀ ਹੋਣ, ਉਹ ਬੰਦਾ ਗਰੀਬੀ ਨੂੰ ਵੀ ਹਰਾ ਸਕਦਾ ਹੁੰਦਾ। ਪਰ ਜੇ ਤੁਸੀਂ ਆਹ ਕੰਮ ਕਰੋਗੇ ਬਾਈ, ਫਿਰ ਉੱਥੇ ਕਹਿੰਦੇ ਹੁੰਦੇ ਆ ਵੱਡੇ ਵੱਡੇ ਮਹਿਲਾਂ ਦੇ ਵਿੱਚ ਵੀ ਕੁੜੀਆਂ ਜਾਂ ਬੰਦੇ ਦੁਖੀ ਹੁੰਦੇ ਆ। ਕਿਉਂ ਹੁੰਦੇ ਆ? ਕਿਉਂਕਿ ਜਿੱਥੇ ਤੇਰੇ ਮਨ ਨੂੰ ਸਕੂਨ ਨਹੀਂ ਨਾ, ਉੱਥੇ ਫਿਰ ਤੂੰ ਭਲਾ ਜਿੱਡੀ ਮਰਜ਼ੀ ਕੋਠੀ ਛੱਤ ਲਾ।
ਕੀ ਲੱਗਦਾ ਬਈ ਵੀ ਮੈਂ ਬਥੇਰਾ ਕੀਤਾ ਹਨਾ, ਮੈਂ ਆਪਣਾ ਸਾਰਾ ਕੁਝ ਵਾਰਤਾ ਤੂੰ, ਠੀਕ ਆ, ਆਪਣੀ ਘਰਵਾਲੀ ਵਾਸਤੇ ਸਾਰਾ ਕੁਝ ਵਾਰਤਾ, ਪਰ ਇਹ ਜਨਾਨੀਆਂ ਕਿਉਂ ਨਹੀਂ ਸਮਝਦੀਆਂ ਬਈ? ਇਹਨਾਂ ਦੇ ਦਿਮਾਗ ਕਿੱਥੇ ਹੁੰਦਾ ਯਾਰ? ਇਹ ਕਿਉਂ ਨਹੀਂ ਸਮਝਦੀਆਂ ਜਿਹੜਾ ਕੁਝ ਤੁਸੀਂ ਕਰਦੇ ਹੋ ਇਹਨਾਂ ਲਈ? ਇਹ ਬਾਅਦ ਵਿੱਚ ਭੁੱਲ ਕਾਹਤੋਂ ਜਾਂਦੀਆਂ?
ਬਈ ਯਾਰ ਉਹ ਸਿਆਣੇ ਬੰਦੇ ਕਹਿੰਦੇ ਨੇ ਵੀ ਇਹਨਾਂ ਦੀ ਮੱਤ ਗੁੱਤ ਪਿੱਛੇ ਹੁੰਦੀ ਹੈ ਨਾ, ਗਿੱਚੀ ਪਿੱਛੇ ਹੁੰਦੀ ਆ। ਮੈਂ ਕਹਿੰਦਾ ਗਿੱਚੀ ਪਿੱਛੇ ਵੀ ਨਹੀਂ, ਇਹਨਾਂ ਦੀ ਗਿੱਟਿਆਂ 'ਚ ਹੀ ਹੁੰਦੀ ਆ। ਜਦੋਂ ਤਾਂ ਇੱਕ ਚੀਜ਼ ਦੇਖਣ, ਜਦੋਂ ਬੰਦਾ ਇੱਕ ਖੁੱਲ੍ਹ ਦੇਈ ਜਾਂਦਾ ਵੀ ਜਦੋਂ ਤੇਰੇ ਮਾਂ ਪਿਓ ਨੂੰ ਮੈਂ ਸਾਰਾ ਕੁਝ ਹੀ ਕਹਿੰਦਾ ਸੀ, ਚੱਲ ਮੈਂ ਕਣਕ ਸਾਰਾ ਕੁਝ ਮੈਂ, ਆਪਾਂ ਇਹ ਨਹੀਂ ਕਿਸਾਨ ਨਹੀਂ ਕਰਦੇ ਨਾ ਵੀ ਉਹ ਵੀ ਮੇਰਾ ਮਾਂ ਪਿਓ ਆ, ਜਦੋਂ ਮੇਰੇ ਮਾਂ ਪਿਓ ਨੂੰ ਇਹ ਆਪਦਾ ਮਾਂ ਪਿਓ ਸਮਝਦੀ ਸੀਗੀ। ਜਦੋਂ ਤੈਨੂੰ ਪਤਾ ਬੰਦਾ ਤੈਨੂੰ ਇੱਕ ਚੀਜ਼ ਦੀ ਖੁੱਲ੍ਹ ਦੇਈ ਜਾਂਦਾ ਵੀ ਜੇ ਆਪਾਂ ਨੂੰ 40,000 ਰੁਪਈਆ ਮਿਲਦਾ, ਤੂੰ 15,000 ਰੁਪਈਆ, 10 ਜਾਂ 15,000 ਰੁਪਈਆ ਤੂੰ ਆਪਦੇ ਮਾਂ ਪਿਓ ਨੂੰ ਦੇ ਦਿਆ ਕਰ, ਠੀਕ ਆ। ਫਿਰ ਮੈਂ ਉਹਨੂੰ ਇਹ ਵੀ ਗੱਲ ਕਹੀ, ਮੈਂ ਕਿਹਾ ਜੇ ਉਹ ਨਹੀਂ ਸਾਂਭਦੇ, ਮੈਂ ਕਿਹਾ ਤੂੰ ਇੱਥੇ ਸੱਦ ਲਾ। ਮੈਂ ਕਿਹਾ ਮੈਂ ਆਪੇ ਉਹਨਾਂ ਦੀ ਟੇਕ ਕੇਅਰ ਕਰੂੰਗਾ। ਜੇ ਮੈਂ ਕਿਹਾ ਮੈਂ ਆਪਦੇ ਮਾਂ ਪਿਓ ਨੂੰ ਸਾਂਭ ਸਕਦਾ, ਮੈਂ ਉਦੋਂ ਵੀ ਸਾਂਭ ਸਕਦਾ। ਪਰ ਉੱਥੇ ਕੀ ਸੀ, ਉਹ ਕਹਿੰਦੀ ਵੀ ਨਹੀਂ, ਵੀ ਮੁੜ ਕੇ ਅਗਲਾ ਇਹ ਨਾ ਕਵੇ ਵੀ ਯਾਰ ਵੀ ਇੱਥੇ ਵੀ ਉਹਦਾ ਖਣੀ ਭਰਾ ਭਰਜਾਈ ਇਹੋ ਜਿਹੇ ਆ ਤੇ ਵੀ ਆਪਦੇ ਮਾਂ ਪਿਓ ਨੂੰ ਵੀ ਇੱਥੇ ਲਈ ਬੈਠੀ ਆ ਨਾ। ਵੀ ਮੈਂ ਕਿਹਾ ਚੱਲ ਇਹ ਤੇਰੀ ਗੱਲ ਆ, ਮੈਂ ਕਿਹਾ ਵੀ ਮੈਂ ਤੈਨੂੰ ਇਹ ਨਹੀਂ ਗੱਲ ਕਹਿੰਦਾ, ਮੈਂ ਵੀ ਉਹਨਾਂ ਦਾ ਦੂਜਾ ਪੁੱਤ ਹੀ ਆ ਜੇ ਤੇਰਾ ਮਨ ਆ। ਪਰ ਉਹ ਕਹਿੰਦੀ ਨਹੀਂ ਵੀ ਉੱਥੇ। ਮੈਂ ਕਿਹਾ ਚੱਲ ਤੂੰ ਜਿੰਨੇ ਤੈਨੂੰ 10 ਜਾਂ 15,000 ਤੈਨੂੰ ਜਿੰਨੇ ਚਿੱਤ ਕਰਦਾ ਉਹਨਾਂ ਨੂੰ ਪਾ ਦਿਆ ਕਰ, ਉਹ ਆਪਦਾ ਵਧੀਆ ਉਹ ਟਾਈਮ ਪਾਸ ਕਰਨਾ। ਵੀ ਉਹਨਾਂ ਨੂੰ ਕਹਿ ਦੀ ਉਹਨਾਂ ਕੋਲ ਕਿਸੇ ਪਾਸੇ ਕੋਈ ਕੰਮ ਕਰਨ ਦੀ ਲੋੜ ਨਹੀਂ, ਉਹਦੇ ਨਜ਼ਾਰੇ ਲਓ ਹਨਾ।
ਵੈਸੇ ਤੇਰੀ ਘਰ ਵਾਲੀ ਦਾ ਕੀ ਕਰੈਕਟਰ ਕੀ ਸੀਗਾ?
ਕਰੈਕਟਰ ਵਜੋਂ ਨਹੀਂ ਬਈ ਗਲਤ ਹੋ, ਮੈਂ ਐਵੇਂ ਕਹੀਏ ਮੈਂ ਹਨਾ, ਕਰੈਕਟਰ ਵਜੋਂ ਨਹੀਂ ਗਲਤ, ਗੱਲ ਤਾਂ ਹੈਂਕੜੀ ਦੀ ਹੋ ਗਈ। ਇੱਕ ਤਾਂ ਉਹਨਾਂ ਦੇ ਪਰਿਵਾਰ ਦਾ ਜਿਹੜਾ ਮੈਂ ਕੀਤਾ, ਉਹਨਾਂ ਨੇ ਪੁੱਠੀਆਂ ਉਂਗਲਾਂ ਲਾਤੀਆਂ। ਜਦੋਂ ਤੇਰੇ ਪਿਆਰ ਦੇ ਵਿੱਚ ਪੈਸਾ ਆ ਗਿਆ ਨਾ, ਉੱਥੇ ਸਮਝ ਲੈ ਉੱਥੇ ਫਿੱਕ ਪਊਗਾ ਹੀ ਪਊਗਾ। ਜਦੋਂ ਤਾਂ ਬੰਦਾ ਸੀ, ਮੈਂ ਸੀਗਾ, ਮੇਰੇ ਕੋਲ ਪੈਸਾ ਸਭ ਕੁਝ ਸੀਗਾ, ਜੋ ਕੁਝ ਵੀ ਸੀਗਾ ਹਨਾ, ਮੈਂ ਆਪਦੀ ਘਰ ਵਾਲੀ ਨੂੰ ਜਾਂ ਆਪਦੇ ਮੈਂ ਸੱਸ ਸਹੁਰੇ ਨੂੰ ਸਭ ਕੁਝ ਕੀਤਾ। ਉਦੋਂ ਤਾਂ ਮੇਰਾ ਸੱਸ ਸਹੁਰਾ ਵੀ ਚੰਗਾ ਸੀ, ਮੈਂ ਉਹਨਾਂ ਲਈ ਬਹੁਤ ਚੰਗਾ ਸੀ ਨਾ, ਮੈਂ ਉਹਨਾਂ ਦੇ ਪੁੱਤ ਬਰਾਬਰ ਸੀਗਾ। ਮੇਰੇ ਘਰ ਵਾਲੇ ਨੂੰ ਵੀ ਐਂ ਲੱਗਦਾ ਸੀ ਮੈਂ ਇੱਕ ਰੱਬ ਦੀ ਤਰ੍ਹਾਂ ਇਹਦੇ ਨਾਲ ਹਨਾ। ਪਰ ਜਦੋਂ ਮੇਰੀ ਘਰ ਵਾਲੀ ਪੈਸੇ ਕਮਾਉਣ ਲੱਗ ਗਈ ਬਾਈ, ਮੈਂ ਆਪਦਾ ਥੋੜੇ ਜਿਹੜੀ ਮੇਰੇ ਕੋਲ ਜਾਇਦਾਦ ਸੀ ਉਹ ਤਾਂ ਮੇਰੇ ਵਿਕ ਗਈ ਸੀਗੀ, ਮੈਂ ਆਪਦਾ ਕੋਈ ਪ੍ਰਾਈਵੇਟ ਕੰਮ ਕਰਨ ਲੱਗ ਗਿਆ ਸੀਗਾ। ਮੈਨੂੰ ਚੱਲ 10-12 ਹਜ਼ਾਰ ਰੁਪਈਆ ਬਣਦਾ ਸੀ, ਉਹ ਵੀ ਸਰਕਾਰੀ ਤੇ ਸੀਗੀ, 40-45 ਹਜ਼ਾਰ ਕਮਾਉਂਦੀ ਸੀ ਹਨਾ। ਵੀ ਉਦੋਂ ਉਹਨੂੰ ਐਂ ਹੋ ਗਿਆ ਵੀ ਮੇਰੇ ਕੋਲੇ ਪੈਸਾ, ਵੀ ਮੈਂ ਇਹ ਤੋਂ ਕੀ ਲੈਣਾ ਮਲੰਗ ਤੋਂ। ਪਰ ਇੱਕ ਚੀਜ਼ ਦੇਖ ਬਈ ਯਾਰ, ਵੀ ਜਦੋਂ ਤਾਂ ਮੇਰੇ ਕੋਲੇ ਪੈਸਾ ਸੀਗਾ, ਉਦੋਂ ਤਾਂ ਉਹ ਵੀ ਖੁਸ਼ ਸੀਗੇ, ਮੈਂ ਵੀ ਖੁਸ਼ ਸੀਗਾ। ਜਦੋਂ ਉਹਨਾਂ ਕੋਲੇ ਪੈਸਾ ਆ ਗਿਆ ਯਾਰ, ਉਹ ਆਪਦੀ ਖੁਸ਼ੀ ਦੀ ਖਾਤਰ ਮੈਨੂੰ ਕਾਹਤੋਂ ਤੰਗ ਕਰ ਰਹੇ ਸੀਗੇ? ਮੈਂ ਉਹਦੀ ਖਾਤਰ ਹੀ ਕੀਤਾ ਜੋ ਕੁਝ ਕੀਤਾ ਸੀ, ਨੌਕਰੀ ਤੇ ਲਵਾਇਆ, ਸਭ ਕੁਝ ਆਪਦਾ ਦਾਅ ਤੇ ਲਾ ਕੇ ਵੇਚ ਕੇ ਫੇਰ ਹੀ ਲਵਾਇਆ। ਤੇ ਜੇ ਉਹੀ ਚੀਜ਼ ਸੋਚਦੀ ਵੀ ਹਾਂ ਯਾਰ ਮੇਰੀ ਖਾਤਰ ਤਾਂ ਇਹ ਬੰਦੇ ਨੇ ਇੰਨਾ ਕੁਝ ਕੀਤਾ, ਕੱਲ ਨੂੰ ਮੇਰੇ ਤੇ ਕੋਈ ਮੁਸੀਬਤ ਆ ਗਈ, ਇਹ ਤਾਂ ਆਪਦੀ ਜਾਨ ਤੱਕ ਦੇ ਸਕਦਾ।
ਮਤਲਬ ਇਹ ਭੁੱਲ ਜਾਂਦੀਆਂ।
ਬਈ ਇਹ ਭੁੱਲ ਜਾਂਦੀਆਂ ਯਾਰ, ਜਿੰਨਾ ਮਰਜ਼ੀ ਕਰ ਲਾ। ਮੇਰੇ ਹਾਲ ਮੈਂ ਕਹਿੰਦਾ ਕਰੋ ਯਾਰ, ਹਰ ਚੀਜ਼ ਨਹੀਂ ਆਪਾਂ ਕਹਿੰਦੇ ਸਾਰੀਆਂ ਕੁੜੀਆਂ ਇੱਕੋ ਜਿਹੀਆਂ ਮਾੜੀਆਂ ਨਹੀਂ ਹੁੰਦੀਆਂ, ਸਾਰੀਆਂ ਚੰਗੀਆਂ ਨਹੀਂ, ਪਰ 90% ਤਾਂ ਇਹ ਆ ਵੀ ਜਿੰਨਾ ਤੂੰ ਕਰੇਂਗਾ, ਇਹਨੇ ਜਦੋਂ ਛੱਡਣਾ ਹੈ ਨਾ ਮਿੰਟਾਂ 'ਚ ਬਈ ਲੱਤ ਮਾਰ ਦੇਣਾ ਢੂਹੀ 'ਚ।
ਚਾਹੀਦਾ। ਹੁਣ ਕਿਵੇਂ ਆ ਮਾਹੌਲ ਘਰ ਦਾ?
ਘਰ ਦਾ ਮਾਹੌਲ ਤਾਂ ਹਜੇ ਬਈ ਉਹੀ ਆ, ਜਿਵੇਂ ਭਾਂਡੇ ਚੱਲਦੇ ਹੁੰਦੇ, ਜਿਵੇਂ ਉਧਰੋਂ ਇੱਧਰ ਨੂੰ ਚੱਲਦੇ, ਇੱਧਰੋਂ ਇੱਧਰ ਨੂੰ ਚੱਲਦੇ।
ਹੋ ਜਾਊਗਾ ਸਹੀ?
ਵੀ ਹੋ ਸਕਦਾ ਹੋ ਜੇ, ਪਰ ਵੀ ਜਿਹੜੀ ਮੇਰੇ ਮਨ 'ਚ ਖਟਾਸ ਪਈ ਵੀ ਆ ਵੀ ਯਾਰ ਤੂੰ ਇੱਕ ਚਾਰ ਪੈਸੇ ਆਉਣ ਪਿੱਛੇ ਤੂੰ ਹਜੇ ਤਾਂ ਤੂੰ ਸਾਲ ਵੀ ਨਹੀਂ ਕੱਢਿਆ ਹਨਾ, ਵੀ ਤੇਰੇ ਕੋਲ ਤਾਂ ਰੁਪਈਆ 4 ਲੱਖ ਵੀ ਨਹੀਂ ਜੁੜਿਆ ਹੋਣਾ, ਜਿਹੜਾ ਤੂੰ ਮਿੰਟਾਂ 'ਚ ਮੈਨੂੰ ਛੱਡ ਗਈ। ਤੇ ਤੂੰ ਐਂ ਸ਼ਰਮ ਮੰਨ ਲੈਂਦੀ ਮਾੜੀ ਮੋਟੀ ਵੀ ਮੇਰੀ ਖਾਤਰ ਇਹਨੇ ਕੀ ਕੀਤਾ।
ਤੇ ਪਰ ਉਹ ਚੀਜ਼ਾਂ ਹੈ ਹੀ ਨਹੀਂ ਹੁਣ। ਉਹ ਕਹਿੰਦੇ
ਕੋਈ ਨਾ ਬਾਈ, ਹੋ ਜਾਊਗਾ ਸਾਰਾ ਕੁਝ ਸਹੀ। ਇਹ ਰੱਬ ਤੇ ਛੱਡੀਆਂ ਡੋਰਾਂ ਹੋਣੀਆਂ ਚਾਹੀਦੀਆਂ, ਇੱਕ ਟਾਈਮ ਦੇਣਾ ਚਾਹੀਦਾ ਹਰ ਚੀਜ਼ ਨੂੰ ਤੇ ਹੋ ਜਾਊਗਾ ਸਾਰਾ ਕੁਝ ਠੀਕ। ਤੇ ਬਸ ਉਸ ਤੱਕ ਵੀਡੀਓ ਵੀ ਪਹੁੰਚੂਗੀ ਇਹ ਤੇ ਉਹਨੂੰ ਮਾੜੀ ਮੋਟੀ ਅਕਲ ਆਊਗੀ ਜੇ ਉਹ ਦਿਮਾਗ ਦੇ ਵਿੱਚ ਹੋਇਆ ਕੁਛ ਨਾ ਕੁਛ ਤੁਹਾਡੇ ਪ੍ਰਤੀ। ਨਹੀਂ ਤਾਂ ਜਿਹੜੀ ਗੱਲ ਅਕਸਰ ਆਪਾਂ ਕਹਿੰਦੇ ਹੁੰਦੇ ਵੀ ਜਾਂ ਤਾਂ ਬੰਦਾ ਤਲਾਕ ਲੈ ਕੇ ਆਪਦਾ ਇੱਕ ਸਾਈਡ ਹੋ ਜੇ, ਹਨਾ?
ਹੂੰ, ਠੀਕ ਹੈ ਬਾਈ।
ਧੰਨਵਾਦ। ਦੋਸਤੋ, ਅੱਜ ਜਿਹੜੀ ਤੁਹਾਡੇ ਕੋਲ ਮੈਂ ਖਬਰ ਲੈ ਕੇ ਆਇਆ, ਇਸ ਖਬਰ ਦੇ ਵਿੱਚ ਜਿਹੜਾ ਤੁਸੀਂ ਸੁਣਿਆ ਹੋਊਗਾ, ਤੁਸੀਂ ਆਪ ਹੀ ਵੇਖ ਕੇ ਤੁਸੀਂ ਦੱਸਿਓ ਵੀ ਕੀ ਗਲਤ ਆ, ਕੀ ਸਹੀ ਆ। ਅੱਜ ਦੇ ਟਾਈਮ ਦੇ ਵਿੱਚ ਕੁੜੀਆਂ ਇਦਾਂ ਕਿਉਂ ਕਰਦੀਆਂ ਨੇ? ਕਿਉਂ ਮੁੰਡਿਆਂ ਦੀ ਕਦਰ ਨਹੀਂ ਹੈਗੀ? ਘਰ ਵਾਲਾ ਇੰਨੀ ਹਰ ਇੱਕ ਚੀਜ਼ ਕਰਦਾ ਆਪਣੀ ਘਰ ਵਾਲੀ ਵਾਸਤੇ ਵੀ ਮੈਂ ਉਹਨੂੰ ਖੁਸ਼ ਵੇਖਾਂ, ਪਰ ਉਹ ਚੀਜ਼ਾਂ ਕਿਉਂ ਭੁੱਲ ਜਾਂਦੀਆਂ ਨੇ? ਕਿਉਂ ਉਹ ਆਪਣਾ ਹੀ ਰਾਜ ਸਮਝ ਲੈਂਦੀਆਂ ਨੇ ਵੀ ਉਹ ਜਾਂ ਕਾਨੂੰਨ ਇਹਨਾਂ ਦੇ ਉਲਟ ਆ, ਜਾਂ ਕਾਨੂੰਨ ਕੁੜੀਆਂ ਕੋਲ ਵੱਧ ਆ, ਤਾਂ ਕਰਕੇ ਇਹ ਸਿਸਟਮ ਆ ਵੀ ਜਿਹੜੀਆਂ ਕੁੜੀਆਂ ਕੋਲ ਕਾਨੂੰਨ ਆ, ਮੁੰਡਿਆਂ ਕੋਲ ਕਾਨੂੰਨ ਹੈ ਨਹੀਂ ਇੰਨੇ ਜਿੰਨੇ ਕੁੜੀਆਂ ਕੋਲ ਆ। ਕਿਉਂ ਇਹਨਾਂ ਦੀ ਹੀ ਸੁਣੀ ਜਾਂਦੀ ਆ ਕਾਨੂੰਨ ਦੇ ਵਿੱਚ, ਕਿਉਂ ਬੰਦੇ ਦੀ ਨਹੀਂ ਸੁਣੀ ਜਾਂਦੀ? ਅੱਜ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਪੰਜਾਬ ਦੇ ਵਿੱਚ ਅਜਿਹੀਆਂ ਕੁੜੀਆਂ ਬਹੁਤ ਨੇ ਜਿਹੜੀਆਂ ਰੋ ਵੀ ਰਹੀਆਂ ਨੇ, ਜਿਹੜੀਆਂ ਤਕਲੀਫ ਦੇ ਵਿੱਚ ਵੀ ਨੇ, ਪਰ ਅੱਜ ਦੇ ਟਾਈਮ ਦੇ ਵਿੱਚ ਮੈਂ ਕਹਿੰਦਾ ਵੀ ਉਹ ਮੁੰਡੇ ਵੀ ਬਹੁਤ ਨੇ ਜਿਹੜੇ ਰੋ ਰਹੇ ਨੇ, ਤੜਫ ਰਹੇ ਨੇ, ਪਰ ਉਹਨਾਂ ਦੀ ਪੁੱਛ ਵਾਲਾ ਕੋਈ ਹੈ ਨਹੀਂ, ਕਿਉਂਕਿ ਉਹ ਕਿਸੇ ਮੂਹਰੇ ਰੋ ਨਹੀਂ ਸਕਦੇ, ਕਿਸੇ ਮੂਹਰੇ ਦੱਸ ਨਹੀਂ ਸਕਦੇ। ਮੁੰਡਾ ਕਿਹਦੇ ਕੋਲ ਗੱਲ ਕਰ ਸਕੇ ਵੀ ਮੇਰੇ ਨਾਲ ਵੀ ਤਕਲੀਫ, ਮੈਂ ਵੀ ਤਕਲੀਫ 'ਚ ਤੁਰਿਆ ਫਿਰਦਾ। ਅਕਸਰ ਆਪਾਂ ਕਹਿ ਦਿੰਦੇ ਹੁੰਦੇ ਹਾਂ ਵੀ ਕੁੜੀ ਤਕਲੀਫ 'ਚ ਆ, ਕੁੜੀ ਰੋ ਰਹੀ ਆ, ਕਿਉਂ ਰੋ ਰਹੀ ਆ, ਜਾਂ ਉਹਨੂੰ ਤੰਗ ਕਰਦੇ ਆ, ਕਿਉਂ ਤੰਗ ਕਰਦੇ ਆ, ਪਰ ਮੁੰਡੇ ਦਾ ਕਦੇ ਦਰਦ ਪੁੱਛਿਆ ਤੁਸੀਂ? ਜਿਵੇਂ ਇਸ ਮੁੰਡੇ ਦਾ ਦਰਦ ਪੁੱਛਣਾ ਚਾਹੀਦਾ ਸੀ ਵੀ ਇਸ ਮੁੰਡੇ ਦੇ ਨਾਲ ਹਾਲਾਤ ਕੀ ਹੋਏ ਪਏ ਆ। ਅਕਸਰ ਅਸੀਂ ਵੀਡੀਓ ਇਦਾਂ ਦੀਆਂ ਬਣਾਉਣੇ ਹੁੰਦੇ ਹਾਂ ਜਿਹਦੇ ਵਿੱਚ ਤੁਹਾਨੂੰ ਕੁਝ ਸਿੱਖਣ ਨੂੰ ਮਿਲੇ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਲੈ ਕੇ ਨਾ, ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ।